Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਜਿਹੜੇ ਬਜਟ ਕੱਟ Surrey ਦੇ ਵਿੱਚ ਲਾਏ ਗਏ ਆ, Surrey ਸਕੂਲ ਡਿਸਟ੍ਰਿਕਟ ਆਪਣੇ ਕੁਝ ਬਜਟ ਘਟਾਉਣ ਦੇ ਲਈ ਕੁਝ ਬੱਸ ਸਰਵਿਸ ਨੂੰ ਕੱਟ ਕਰ ਰਿਹਾ ਹੈ, ਕਿਉਂਕਿ ਬਜਟ ਦੀ ਪ੍ਰੋਬਲਮ ਆ। ਹੁਣ ਇਹ ਮਾਮਲਾ ਕਈ ਕੇਸਾਂ ਦੇ ਵਿੱਚ ਕਈ ਤਰੀਕੇ ਦੇ ਨਾਲ ਪਹਿਲਾਂ ਸਾਹਮਣਾ ਆ ਚੁੱਕਾ ਆ। ਟੀਚਰਸ ਦੀ ਘਾਟ ਆ, ਸਾਡੇ ਕੋਲ ਪੋਰਟੇਬਲਸ ਨੇ, ਸਕੂਲਾਂ ਦੇ ਵਿੱਚ ਇਨਫਰਾਸਟ੍ਰਕਚਰ ਦੀ ਘਾਟ ਆ, ਸਪੋਰਟ ਸਟਾਫ ਦੀ ਘਾਟ ਆ। ਇਹਦੇ ਨਾਲ ਹੀ ਹੁਣ ਪੈਸੇ ਧੇਲੇ ਵੱਲੋਂ ਵੀ ਘਾਟ ਆਉਣ ਲੱਗ ਪਈ। ਬਜਟ ਨੂੰ ਠੀਕ ਠਾਕ ਕਰਨ ਦੇ ਲਈ ਇਹਨਾਂ ਨੇ ਬੱਸਾਂ ਘਟਾਤੀਆਂ। ਆਮ ਤੌਰ ਦੇ ਉੱਤੇ ਇੱਥੇ ਬੱਸਾਂ ਤਾਂ ਹੁੰਦੀਆਂ ਨਹੀਂ, ਜਿਹੜੀਆਂ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਲਿਜਾਣ ਦੇ ਲਈ ਬੱਸਾਂ ਨਹੀਂ ਹੁੰਦੀਆਂ, ਪਰ ਕੁਛ ਕੁ ਜਿਹੜੇ ਜਿਵੇਂ ਸਪੈਸ਼ਲ ਕੇਸਿਸ ਹੁੰਦੇ ਆ, ਉਹਨਾਂ ਨੂੰ ਇੱਥੇ ਲੈ ਕੇ ਜਾਂਦੇ ਆ ਤੇ ਇਹ ਛੱਡ ਕੇ ਜਾਂਦੇ ਆ। ਉਹਦੇ ਲਈ ਤੁਹਾਡੇ ਐਲੀਜੀਬਲ ਹੋਣੇ ਚਾਹੀਦੇ, ਤੁਹਾਨੂੰ ਕੁਆਲੀਫਾਈ ਕਰਨਾ ਚਾਹੀਦਾ। ਹੁਣ ਕੁਛ ਜਿਹੜੇ ਪੇਰੈਂਟਸ ਨੇ, ਉਹਨਾਂ ਦੀ ਸਮੱਸਿਆ ਇਹ ਆਈ ਵੀ ਬਜਟ ਦੇ ਵਿੱਚ ਤਾਂ ਤੁਸੀਂ ਕੱਟ ਕਰ ਦਿੱਤਾ, ਉਹਦੇ ਕਰਕੇ ਤੁਸੀਂ ਬੱਸਾਂ ਘਟਾਤੀਆਂ, ਤੇ ਹੁਣ ਜਿਹੜੇ ਇਹਨਾਂ ਦੇ ਬੱਚੇ ਜਾਂਦੇ ਸੀ ਉਹ ਕਿੱਦਾਂ ਜਾਣਗੇ? ਹੁਣ ਅੱਜ ਅਠਾਰਾਂ ਤਰੀਕ ਹੋ ਗਈ ਆ, ਥੋੜ੍ਹੇ ਦਿਨਾਂ ਨੂੰ ਦਸਾਂ ਕੁ ਦਿਨਾਂ ਬਾਅਦ ਸਕੂਲਾਂ ਦੇ ਵਿੱਚ ਛੁੱਟੀਆਂ ਹੋ ਜਾਣੀਆਂ, ਦੋ ਮਹੀਨੇ ਛੁੱਟੀਆਂ ਰਹਿਣੀਆਂ, ਸਤੰਬਰ ਦੇ ਵਿੱਚ ਸਕੂਲ ਦੁਬਾਰਾ ਖੁੱਲ੍ਹਣੇ ਆ। ਜਦੋਂ ਸਤੰਬਰ ਦੇ ਵਿੱਚ ਹੁਣ ਦੁਬਾਰਾ ਖੁੱਲ੍ਹਣੇ ਤਾਂ ਉਸ ਵੇਲੇ ਇਹਨਾਂ ਨੇ ਕਿੱਦਾਂ ਜਾਣਾ? ਮਾਪੇ ਜਿਹੜੇ ਉਹਨਾਂ ਨੇ ਆਪਣਾ ਇਹ ਕੰਸਰਨ ਸ਼ੇਅਰ ਕੀਤਾ, ਜਿਹੜੀ ਚਿੰਤਾ ਕੀਤੀ ਹੈ। ਕਈ ਕਈ ਸਿੰਗਲ ਮੋਮਸ ਨੇ, ਕੀ ਕਰਨ ਉਹ ਬੱਚਿਆਂ ਨੂੰ ਕਿੱਦਾਂ ਛੱਡ ਕੇ ਆਉਣ ਤੇ ਕਿੱਦਾਂ ਲੈ ਕੇ ਆਉਣ। ਜਿਹੜਾ ਇੱਕ ਸਪੈਸ਼ਲ ਪ੍ਰੋਗਰਾਮ ਆ ਜਿਹਨੂੰ ਨਿਊਰੋ ਡਾਈਵਰਸ ਸਟੂਡੈਂਟਸ ਨੇ ਜਿਹੜੇ ਖਾਸ ਤੌਰ ਦੇ ਉੱਤੇ, ਜਾਂ ਜਿਹੜੇ ਮੈਂਟਲ ਹੈਲਥ ਦੀਆਂ ਕੁਝ ਨੀਡਸ ਨੇ ਬੱਚਿਆਂ ਦੀਆਂ, ਉਹਨਾਂ ਨੂੰ ਬੱਸਸ ਦੇ ਵਿੱਚ ਜਾਣਾ ਪੈਂਦਾ। ਜਿਹੜੇ ਹੁਣ ਉਹ ਬੱਚੇ ਸੀ ਉਹਨਾਂ ਨੂੰ ਡਿਨਾਈ ਕਰ ਦਿੱਤੀ ਬੱਸ ਸਰਵਿਸ, ਭਾਵੇਂ ਕਿ ਉਹ ਇਸ ਪ੍ਰੋਗਰਾਮ ਦੇ ਲਈ ਕੁਆਲੀਫਾਈ ਕਰਦੇ ਆ। ਹੁਣ ਇੱਕ ਜਿਹੜੀ ਸਿੰਗਲ ਮੋਮ ਆ, ਦੋ ਬੱਚੇ ਆ, ਫੁੱਲ ਟਾਈਮ ਉਹ ਕੰਮ ਕਰਦੀ ਹੈ, ਘਰ ਦੇ ਵਿੱਚ ਹੈਲਪ ਕੋਈ ਨਹੀਂ, ਕੀ ਕਰੇ ਉਹ? ਉਹ ਇਹ ਹੁਣ ਸਵਾਲ ਕਰ ਰਹੇ ਆ ਲੋਕ ਵੀ ਅਸੀਂ ਬੱਚਿਆਂ ਨੂੰ ਕਿੱਦਾਂ ਲੈ ਕੇ ਜਾਈਏ। ਜਿਹੜੀ ਬੱਸ ਸਰਵਿਸ ਆ ਇਹ ਬਹੁਤ ਜ਼ਿਆਦਾ ਹੈਲਪਫੁਲ ਆ, ਜਦੋਂ ਇਹ ਬੱਚਿਆਂ ਨੂੰ ਘਰਾਂ ਦੇ ਵਿੱਚੋਂ ਪਿਕ ਕਰਦੀ ਆ ਤੇ ਉਹਨਾਂ ਨੂੰ ਬਾਅਦ ਦੇ ਵਿੱਚ ਸਕੂਲ ਦੇ ਵਿੱਚ ਲੈ ਜਾਂਦੀ ਆ। ਕੁਛ ਸਕੂਲ ਜਿਹੜੇ ਆ ਬਹੁਤ ਦੂਰ ਨੇ ਬੱਚਿਆਂ ਦੇ ਲਈ ਕਿ ਉਹ ਤੁਰ ਕੇ ਨਹੀਂ ਜਾ ਸਕਦੇ ਉੱਥੇ, ਤੇ ਮਤਲਬ ਦੂਜਾ ਪਬਲਿਕ ਟਰਾਂਜ਼ਿਟ ਲੈ ਕੇ ਵੀ ਨਹੀਂ ਜਾਇਆ ਜਾ ਸਕਦਾ ਜਾਂ ਮਾਪੇ ਕੰਫਰਟੇਬਲ ਨਹੀਂ ਇਸ ਤਰੀਕੇ ਨਾਲ ਜਾਣ ਦੇ ਲਈ। ਹੁਣ ਸਪੋਰਟ ਦੇ ਲਈ ਸਟਰਗਲ ਆ। ਜਿਹੜੇ ਸਪੈਸ਼ਲ ਨੀਡ ਬੱਚੇ ਨੇ ਉਹਨਾਂ ਨੂੰ ਤੇ ਪਹਿਲਾਂ ਹੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ। ਉਹ ਤੇ ਪਹਿਲਾਂ ਹੀ ਬੱਚਿਆਂ ਨੂੰ ਲੈ ਕੇ ਕਈ ਚੈਲੰਜਸ ਉਹਨਾਂ ਨੇ ਆ ਰਹੇ ਆ ਰਹੇ ਆ। ਮਤਲਬ ਜਿਹੜੇ ਬੱਚੇ ਸਪੈਸ਼ਲ ਨੇ ਹੁਣ ਉਹਨਾਂ ਦੇ ਨਾਲ ਡੀਲ ਕਰਨਾ ਉਹ ਨਾਰਮਲ ਬੱਚਿਆਂ ਨਾਲੋਂ ਤੇ ਕੁਦਰਤੀ ਤੌਰ ਦੇ ਉੱਤੇ ਔਖਾ ਹੁੰਦਾ, ਤੇ ਉਹ ਤੇ ਪਹਿਲਾਂ ਹੀ ਔਖੇ ਨੇ, ਤੇ ਉਹਨਾਂ ਔਖਿਆਂ ਨੂੰ ਤੁਸੀਂ ਹੋਰ ਕਹਿ ਦਿੱਤਾ ਕਿ ਜਿਹੜੀ ਬੱਸ ਸਰਵਿਸ ਨਹੀਂ ਹੈਗੀ, ਤੇ ਫਿਰ ਇੱਕ ਹੋਰ ਬੋਝ ਉਹਨਾਂ ਦੇ ਉੱਤੇ ਜਿਹੜਾ ਇਸ ਗੱਲ ਦਾ ਪੈ ਗਿਆ। ਹੁਣ Surrey ਸਕੂਲ ਇਸ ਮਾਮਲੇ ਵਿੱਚ, Surrey ਸਕੂਲ ਡਿਸਟ੍ਰਿਕਟ ਜਿਹੜੇ ਆ, ਉਹ ਕਹਿੰਦੇ ਵੀ ਇੰਪੈਕਟ ਤੇ ਇਹਦਾ ਹੈਗਾ ਆ ਤੇ ਪਰਿਵਾਰਾਂ ਨੂੰ ਉਹ ਕਹਿ ਰਹੇ ਆ ਕਿ ਕੋਈ ਨਾ ਕੋਈ ਹੋਰ ਤਰੀਕਾ। ਉਹ ਕਹਿੰਦੇ ਭਾਈ ਤੁਸੀਂ ਲੱਭੋ ਵੀ ਤੁਸੀਂ ਕਿਸੇ ਤਰ੍ਹਾਂ ਇਹਨਾਂ ਨੂੰ ਸਕੂਲ ਦੇ ਵਿੱਚ ਪਹੁੰਚਾ ਕੇ ਜਾਓ ਤੇ ਤੁਹਾਡੀ ਇਹ ਸਮੱਸਿਆ ਹੈ, ਬਜਟ ਕੰਸਟ੍ਰੇਂਟ ਆ। Surrey ਸਕੂਲ ਇਹ ਕਹਿੰਦੇ ਆ ਕਿ ਅਸੀਂ ਅਫੋਰਡ ਹੀ ਨਹੀਂ ਕਰ ਸਕਦੇ ਇਸ ਵੇਲੇ ਇਸ ਬੱਸ ਸਰਵਿਸ ਦੇ ਮਾਡਲ ਨੂੰ, ਕਿਉਂਕਿ ਬਜਟ ਜਿਹੜਾ ਆ ਸੱਤ ਪੁਆਇੰਟ ਛੇ ਮਿਲੀਅਨ ਤੋਂ ਤਿੰਨ ਮਿਲੀਅਨ ਦੇ ਉੱਤੇ ਅਗਲੇ ਸਾਲ ਆ ਗਿਆ ਆ। ਹੁਣ ਇਹ ਬਜਟ ਕੱਟ ਜੇਕਰ ਇੱਥੇ ਜਾ ਕੇ ਸਮੱਸਿਆ ਜ਼ਿਆਦਾ ਹੋ ਜਾਂਦੀ ਹੈ। ਹਸਪਤਾਲਾਂ 'ਚ ਡਾਕਟਰ ਚਾਹੀਦੇ, ਨਰਸਾਂ ਚਾਹੀਦੀਆਂ, ਬਹੁਤ ਜ਼ਰੂਰੀ ਹੈ, ਪਰ ਜੇ ਡਾਕਟਰ ਤੇ ਨਰਸਾਂ ਨਹੀਂ ਹੋਣਗੇ ਤੁਹਾਡੇ ਉਸ ਇੱਕ ਬੰਦੇ ਦਾ ਨੁਕਸਾਨ ਹੋ ਜਾਊਗਾ, ਉਹਦੀ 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 ਜਾਨ ਦੇ ਉੱਤੇ ਰਿਸਕ ਦੇ ਉੱਤੇ ਆ। ਪਰ ਜੇ ਟੀਚਰ, ਬੱਸਾਂ ਨਿਆਣਿਆਂ ਨੂੰ ਲਿਜਾਣ ਵਾਲੀਆਂ, ਸਕੂਲ ਸਿਸਟਮ ਦੇ ਵਿੱਚ ਗੜਬੜ ਹੋ ਗਈ, ਉੱਥੇ ਬਜਟ 'ਚ ਕੱਟ ਲੱਗ ਗਿਆ, ਤੁਹਾਡੀ ਅਗਲੀ ਪੂਰੀ ਦੀ ਪੂਰੀ ਪੀੜ੍ਹੀ ਜਾਂਦੀ ਲੱਗੂਗੀ ਜੇ ਉਹਨਾਂ ਬੱਚਿਆਂ ਨੂੰ ਉੱਥੇ ਤੱਕ ਨਹੀਂ ਲੈ ਕੇ ਗਏ। ਐਸ ਜਿਹੜਾ ਕਰੰਟ ਸਕੂਲ ਈਅਰ ਇਸ ਵੇਲੇ ਚੱਲ ਰਿਹਾ, ਸਕੂਲ ਡਿਸਟ੍ਰਿਕਟ ਨੇ ਐਲੋਕੇਟ ਕੀਤਾ ਲਗਭਗ ਸੱਤ ਪੁਆਇੰਟ ਛੇ ਮਿਲੀਅਨ ਤੇ ਜਿਹੜੀ ਬੱਸ ਸਰਵਿਸ ਸਟੂਡੈਂਟਸ ਹੈਗੇ ਆ ਡਿਸੇਬਿਲਿਟੀ ਦੇ ਲਈ ਜਾਂ ਜਿਹੜਾ ਡਾਈਵਰਸ ਨੀਡਸ ਨੇ ਉਹਨਾਂ ਦੇ ਲਈ। ਪ੍ਰੋਜੈਕਟਡ ਬਜਟ ਐਕਸਪੈਂਡੀਚਰ ਆਉਣ ਵਾਲੇ ਸਾਲ ਦੇ ਲਈ ਅਪਰੋਕਸੀਮੇਟਲੀ ਤਿੰਨ ਮਿਲੀਅਨ ਆ। ਹੁਣ Surrey ਸਕੂਲ ਨੇ ਇਹ ਜਾਣਕਾਰੀ ਦਿੱਤੀ ਹੈ। ਤੇ ਕਿੱਥੇ ਇੱਕ ਪਾਸੇ ਇਸ ਵੇਲੇ ਦਾ ਸਕੂਲ ਬਜਟ ਸਕੂਲ ਡਿਸਟ੍ਰਿਕਟ ਦੇ ਵਿੱਚ ਜਿਹੜਾ ਅਪਰੋਕਸੀਮੇਟਲੀ ਬੱਸ ਸਰਵਿਸ ਦੇ ਲਈ ਐਲੋਕੇਟ ਕੀਤਾ ਗਿਆ, ਉਹਦੇ ਨਾਲੋਂ ਅੱਧਾ, ਅੱਧੇ ਤੋਂ ਵੀ ਘੱਟ ਜਿਹੜਾ ਉਹ ਹੈਗਾ ਤੇ ਇਹਦਾ ਅਸਰ ਲੋਕਾਂ ਦੇ ਉੱਤੇ ਬਹੁਤ ਵੱਡੇ ਪੱਧਰ ਦੇ ਉੱਤੇ ਪੈ ਰਿਹਾ। ਅਗਲੀ ਗੱਲਬਾਤ ਦੋਸਤੋ, ਇੱਕ ਪੇਸ਼ੈਂਟਸ ਦੇ ਟਰਾਂਸਫਰ ਦਾ ਮਾਮਲਾ, ਹਸਪਤਾਲਾਂ ਦਾ ਮਾਮਲਾ ਆ। ਉੱਨੀ ਲੋਕ ਨੇ ਜਿਨ੍ਹਾਂ ਨੂੰ ਪ੍ਰੋਵਿੰਸ ਦੇ ਵਿੱਚ ਹੈਲਥ ਕੇਅਰ ਫੈਸਿਲਿਟੀ ਨੇ ਮੂਵ ਕੀਤਾ ਮੈਡੀਕਲ ਅਸਿਸਟੈਂਸ ਇਨ ਡਾਈਂਗ ਮਾਮਲੇ ਦੇ ਲਈ ਪਿਛਲੇ ਸਾਲ। ਮੈਡੀਕਲ ਅਸਿਸਟੈਂਸ ਅਸਿਸਟੈਂਸ ਇਨ ਡਾਈਂਗ ਦਾ ਮਤਲਬ ਇਹ ਆ ਕਿ ਕੋਈ ਬੰਦਾ ਆਪਣੀ ਇੱਛਾ ਮੌਤ ਲੈਣੀ ਚਾਹੁੰਦਾ, ਕੋਈ ਬਿਮਾਰੀ ਉਹਦੀ ਇਹੋ ਜਿਹੀ ਆ ਜਿਹੜੀ ਠੀਕ ਹੀ ਨਹੀਂ ਹੋ ਸਕਦੀ, ਜਾਂ ਉਹ ਸਫਰ ਕਰ ਰਿਹਾ ਬਹੁਤ ਜ਼ਿਆਦਾ, ਦਰਦ ਬਹੁਤ ਜ਼ਿਆਦਾ ਆ, ਜਾਂ ਉਹਦੀ ਕੋਈ ਪ੍ਰੋਬਲਮ ਹੋ ਰਿਹਾ, ਤੇ ਉਹ ਉਹਦੇ ਉਹਦੀ ਉਹਦੀ ਕੁਛ ਕੁਆਲੀਫਿਕੇਸ਼ਨਸ ਨੇ, ਜਦੋਂ ਤੁਸੀਂ ਉਹਦੇ ਲਈ ਐਲੀਜੀਬਲ ਹੋ ਜਾਂਦੇ ਆ ਤਾਂ ਇਹ ਕਹਿ ਦਿੰਦੇ ਆ ਕਿ ਜਿਹੜੀ ਮੈਡੀਕਲ ਅਸਿਸਟੈਂਸ ਇਨ ਡਾਈਂਗ ਦੇ ਲਈ ਕੁਆਲੀਫਾਈ ਕਰਦੇ। ਉਹਨਾਂ ਉੱਨੀ ਪੇਸ਼ੈਂਟਸ ਨੂੰ ਮੂਵ ਕੀਤਾ ਇਹਨਾਂ ਨੇ ਤੇ ਉਹਨਾਂ ਨੇ ਹੁਣ ਕਿਹਾ ਵੀ ਸਾਨੂੰ ਦੱਸੋ ਇੱਦਾਂ ਕੀਤਾ ਕਿਉਂ ਆ। ਟਰਾਂਸਫਰ ਹੋਇਆ ਸੇਂਟ ਪੌਲ ਹਸਪੀਟਲ ਦੇ ਵਿੱਚ, ਮਾਊਂਟ ਸੇਂਟ ਜੋਸਫ ਹਸਪੀਟਲ ਦੇ ਵਿੱਚ, ਮੇਜ਼ ਪਲੇਸ ਹਸਪੀਟਲ ਦੇ ਵਿੱਚ, ਸੇਂਟ ਜੌਨਸ ਹਸਪੀਟਲ ਦੇ ਵਿੱਚ। ਲਾਸੂਟ ਫਾਈਲ ਕੀਤਾ ਇਹਦੇ ਵਿੱਚ। ਇਹ ਜਿਹੜੇ ਟੱਬਰ ਸੀਗੇ ਇਹਨਾਂ ਦੇ, ਇਹਨਾਂ ਨੇ ਇਕੱਠੇ ਹੋ ਕੇ ਇਹਨਾਂ ਨੇ ਸੂ ਕੀਤਾ ਜਿਹੜੀ ਹੈਲਥ ਨੂੰ, ਆਪਣੇ ਜਿਹੜੀ ਪ੍ਰੋਵੀਡੈਂਸ ਦੀ ਹੈਲਥ ਨੂੰ, ਕਿ ਤੁਸੀਂ ਇਹਨੂੰ ਜਿਹੜਾ ਆ ਇਹ ਬੈਨ ਕਿਉਂ ਕੀਤਾ। ਐਮ ਏ I D ਤਾਂ ਉਹਨਾਂ ਨੂੰ ਉਹ ਕਹਿੰਦੇ ਜਦੋਂ ਮਤਲਬ ਉਹ ਬੰਦਾ ਪਹਿਲਾਂ ਹੀ ਪੇਨ ਦੇ ਵਿੱਚ ਆ ਤੇ ਪੇਨ ਦੇ ਵਿੱਚ ਤੁਸੀਂ ਉਹਨਾਂ ਨੂੰ ਮਤਲਬ ਟਰਾਂਸਫਰ ਕਰ ਰਹੇ ਆ, ਤੇ ਇਹ ਇੱਕ ਹੋਰ ਉਹਨਾਂ ਲਈ ਦੁੱਖ ਵਾਲੀ ਗੱਲ ਆ। ਜਿਹੜਾ ਇਹਨਾਂ ਨੇ ਇੱਕ ਕੇਸ ਹੈ ਇਹਦੇ ਵਿੱਚ ਸਮੰਥਾ ਓਨੀਲ ਦਾ, ਚੌਂਤੀ ਸਾਲ ਉਹਦੀ ਉਮਰ ਆ, ਉਹਦੀ ਟਰੀ ਜਿਹੜੀ ਟਰਮੀਨਲ ਕੈਂਸਰ ਆ ਉਹਨੂੰ, ਤੇ ਉਹ ਪੇਨ ਦੇ ਵਿੱਚ ਆ ਬਹੁਤ ਜ਼ਿਆਦਾ। ਜਦੋਂ ਉਹਨੂੰ ਟਰਾਂਸਫਰ ਕੀਤਾ ਗਿਆ ਜਿਹੜੀ ਇੱਕ ਹਸਪਤਾਲ ਤੋਂ ਦੂਜੇ ਹਸਪਤਾਲ ਤੱਕ ਐਮ ਏ ਡੀ ਦੇ ਲਈ, ਤੇ ਉਹਦੀ ਮੌਤ ਹੋ ਗਈ ਜਲਦੀ ਬਾਅਦ ਹੀ। ਹੁਣ ਪ੍ਰੋਵਿੰਸ ਇਹਦੇ ਵਿੱਚ ਇਹ ਕਹਿ ਰਿਹਾ, ਜਿਹੜਾ B C health minister Adrian Dix, ਉਹ ਇਹ ਕਹਿ ਰਿਹਾ ਕਿ ਨਵੀਂ ਸਪੇਸ ਸੇਂਟ ਪਾਲ ਹਸਪੀਟਲ ਦੇ ਨਾਲ ਜਿਹੜੀ ਆ ਕ੍ਰੀਏਟ ਕੀਤੀ ਜਾ ਰਹੀ ਆ ਐਮ ਏ I D services ਦੇ ਲਈ। ਮਤਲਬ ਬੰਦਾ ਮਰਨਾ ਚਾਹੁੰਦਾ, ਇੰਨਾ ਜ਼ਿਆਦਾ ਤੰਗ ਆ, ਤੇ ਉਹਨੂੰ ਤੁਸੀਂ ਉਹਦੀ ਇੱਛਾ ਮੁਤਾਬਕ ਮਰਨ ਵੀ ਨਹੀਂ ਦਿੰਦੇ, ਤੇ ਜਦੋਂ ਉਹ ਟਰਾਂਸਫਰ ਕੀਤਾ ਜਾਂਦਾ ਤੇ ਉਹਦੇ 'ਚ ਹੀ ਉਹਦੀ ਮੌਤ ਹੋ ਜਾਂਦੀ ਹੈ। ਹੁਣ ਇਹ ਕਹਿੰਦੇ ਨਹੀਂ ਅਸੀਂ ਉਹਦੇ ਨਾਲ, ਕਿਉਂਕਿ ਹਰ ਹਸਪਤਾਲ ਦੇ ਵਿੱਚ ਜਿਹੜੀ ਫੈਸਿਲਿਟੀ ਆ ਇਹ ਨਹੀਂ ਆ। ਹੁਣ ਇਹਨੂੰ ਕ੍ਰਿਟਿਸਾਈਜ਼ ਕੀਤਾ ਜਾ ਰਿਹਾ, ਜਿਹੜੇ ਕ੍ਰਿਟਿਕ ਉਹ ਕਹਿ ਰਹੇ ਆ ਕਿ ਨਵੀਂ ਸਪੇਸ ਜਿਹੜੀ ਆ ਇੱਕ ਜਸਟ ਟੈਂਪਰੇਰੀ ਫਿਕਸ ਆ, ਇਹ ਜਿਹੜਾ ਕੋਰ ਇਸ਼ੂ ਆ ਐਮ ਏ I D ਨੂੰ ਬੈਨ ਕਰਨ ਦਾ ਪ੍ਰੋਵਿੰਸ ਦੀਆਂ ਹੈਲਥ ਫੈਸਿਲਿਟੀਜ਼ ਦੇ ਵਿੱਚ, ਉਹਨੂੰ ਐਡਰੈਸ ਨਹੀਂ ਕਰਦਾ। ਜਿਹੜੀ ਫੋਰਸਡ ਟਰਾਂਸਫਰ ਆ, ਟਰਾਂਸਫਰ ਆ, ਧੱਕੇ ਨਾਲ ਇੱਕ ਥਾਂ ਤੋਂ ਦੂਜੇ ਥਾਂ ਦੇ ਉੱਤੇ ਭੇਜਣਾ, ਇਹ ਨੁਕਸਾਨਦੇਹ ਹੋ ਸਕਦਾ। ਜਿਹੜੀ ਪੈਲੀਏਟਿਵ ਕੇਅਰ ਡਾਕਟਰ ਨੇ ਉਹ ਇਹ ਜਿਹੜੇ ਪੇਸ਼ੈਂਟਸ ਜਿਹਨਾਂ ਨੂੰ ਦੇਖਦੇ ਆ, ਉਹ ਕਹਿੰਦੇ ਕਿਉਂਕਿ ਪੇਨ ਦੇ ਵਿੱਚ ਇੰਨਾ ਜ਼ਿਆਦਾ ਹੁੰਦੇ ਆ ਕਿ ਉਹ ਔਖਾ ਹੈ ਉਹਨਾਂ ਨੂੰ ਟਰਾਂਸਫਰ ਕਰਨਾ। ਜਿਹੜਾ ਪ੍ਰੋਵਿੰਸ ਹੈਲਥ ਕੇਅਰ ਆ, ਇਹਨਾਂ ਨੂੰ ਲਗਭਗ ਅੱਠ ਸੌ ਮਿਲੀਅਨ ਡਾਲਰ ਤੋਂ ਜ਼ਿਆਦਾ ਜਿਹੜਾ ਆ ਪਬਲਿਕ ਫੰਡਸ ਦੇ ਵਿੱਚ ਪਿਛਲੇ ਸਾਲ ਮਿਲਿਆ ਹੈ। ਬੀਸੀ ਪ੍ਰੀਮੀਅਰ ਡੇਵਿਡ ਈਬੀ ਨੇ ਸਪੋਰਟ ਕੀਤਾ ਫੈਮਿਲੀਜ਼ ਨੂੰ ਜਿਹੜੀਆਂ ਐਮ ਏ I D ਲੈਣਾ ਚਾਹੁੰਦੀਆਂ, ਤੇ ਉਹ ਕਹਿੰਦੇ ਸਰਕਾਰ ਕੰਮ ਕਰ ਰਹੀ ਹੈ ਕਿ ਜਿਹੜਾ ਉਹ ਇਹ M A I D delivery ਇਹਨਾਂ ਨੂੰ ਕਰ ਸਕੇ। ਸਰਕਾਰ ਫਿਊਚਰ ਪਲਾਨਸ ਇਹ ਆ ਕਿ ਜਿਹੜੇ ਐਮ ਏ I D services ਨੇ ਨਿਊ ਸੇਂਟ ਪੌਲਸ ਹਸਪੀਟਲ ਦੇ ਵਿੱਚ, ਇਹ ਇਹਨਾਂ ਨੇ ਕਿਹਾ ਵੀ ਤਿੰਨਾਂ ਕੁ ਸਾਲਾਂ ਦੇ ਵਿੱਚ ਵੀਹ ਸੌ ਸਤਾਈ ਦੇ ਵਿੱਚ ਅਸੀਂ ਖੋਲ੍ਹ ਲਵਾਂਗੇ। ਸੋ ਇਹ ਉੱਨੀ ਜਣੇ ਜਿਹੜੇ ਇਸ ਸਾਲ ਦੇ ਵਿੱਚ ਉਹਨਾਂ ਨੂੰ ਜ਼ਬਰਦਸਤੀ ਟਰਾਂਸਫਰ ਕੀਤਾ ਗਿਆ ਪ੍ਰੋਵਿੰਸ ਦੀਆਂ ਜਿਹੜੀਆਂ ਹੈਲਥ ਕੇਅਰ ਜਿਹੜੀਆਂ ਹੈਲਥ ਕੇਅਰ ਫੈਸਿਲਿਟੀਜ਼ ਦੇ ਵਿੱਚੋਂ ਮੈਡੀਕਲ ਅਸਿਸਟੈਂਸ ਦੇ ਲਈ, ਤੇ ਉਹਦੇ ਉੱਤੇ ਹੁਣ ਜਿਹੜੇ ਲੋਕ ਆ ਉਹ ਚਿੰਤਾ ਕਰ ਰਹੇ ਆ ਤੇ ਕੰਸਰਨ ਵੀ ਆ, ਜਿਨ੍ਹਾਂ ਦੇ ਘਰ ਤੇ ਇਹਨਾਂ ਦੇ ਵਿੱਚ ਆ, ਉਹ ਹੁਣ ਸੂ ਵੀ ਕਰ ਰਹੇ ਆ ਇਸ ਮਾਮਲੇ ਦੇ ਉੱਤੇ। ਅਗਲੀ ਗੱਲਬਾਤ ਦੋਸਤੋ ਜਿਹੜੀ ਕੈਲਗਰੀ ਦੀ ਆਪਾਂ ਗੱਲਬਾਤ ਕਰਨੀ ਆ, ਉੱਥੇ ਤੁਹਾਨੂੰ ਪਤਾ ਕਿ ਪਾਣੀ ਦੀ ਵੱਡੀ ਸਮੱਸਿਆ ਪਿਛਲੇ ਦਿਨਾਂ ਦੇ ਵਿੱਚ ਆਈ ਆ, ਤੇ ਹੁਣ ਉਹਨਾਂ ਨੇ ਇੱਕ ਨਵਾਂ ਕੰਮ ਕੀਤਾ ਕਿਉਂਕਿ ਸਮੱਸਿਆ ਬਹੁਤ ਲੰਬੀ ਚੱਲੇਗੀ। ਉਹ ਜਿਹੜੇ ਨਾਨ ਪੋਰਟੇਬਲ ਵਾਟਰ ਪਲਾਨਸ ਕੀਤੇ ਆ। ਪਲਾਨਸ ਇਹ ਆ ਕਿ ਜਿਹੜਾ ਰਿਵਰ ਵਾਟਰ ਆ ਉਹਨੂੰ, ਕਿਉਂਕਿ ਦੋ ਦਰਿਆ ਨੇ ਉੱਥੇ, ਉਹਨਾਂ ਦੇ ਦੋਵਾਂ ਦਰਿਆਵਾਂ ਨੂੰ ਇੰਡਸਟਰੀਅਲ ਨੀਡਸ ਦੇ ਲਈ, ਕਿਉਂਕਿ ਵੱਡਾ ਇੱਕ ਮੇਜਰ ਵਾਟਰ ਮੇਨ ਬ੍ਰੇਕ ਹੋਈ ਹੈ ਉੱਥੇ, ਉਹਦੇ ਕਰਕੇ ਉਹਨਾਂ ਨੇ ਕਿਹਾ ਵੀ ਤੁਸੀਂ ਇਹਨਾਂ ਇਸ ਪਾਣੀ ਨੂੰ, ਦਰਿਆਵਾਂ ਦੇ ਪਾਣੀ ਨੂੰ ਸਿੱਧਾ ਇੰਡਸਟਰੀਅਲ ਪਰਪਸ ਦੇ ਲਈ ਯੂਜ਼ ਕਰ ਸਕਦੇ ਆ। ਟੈਂਪਰੇਰੀ ਪਰਮਿਟ ਦੇ ਦਿੱਤੇ ਆ ਪ੍ਰੋਵਿੰਸ਼ੀਅਲ ਸਰਕਾਰ ਨੇ, ਕੈਲਗਰੀ ਦੇ ਵਿੱਚ ਟੈਂਪਰੇਰੀ ਪਰਮਿਟ ਦੇ ਦਿੱਤੇ ਆ। ਦੋ ਸੌ ਮਿਲੀਅਨ ਲੀਟਰ ਪਾਣੀ ਜਿਹੜਾ ਨਾਨ ਪੋਰਟੇਬਲ ਵਾਟਰ ਆ ਬੋ ਰਿਵਰ ਦੇ ਵਿੱਚੋਂ, ਜਿਹੜਾ ਕਿ ਇੰਡਸਟਰੀਅਲ ਯੂਜ਼ ਦੇ ਲਈ ਵਰਤਿਆ ਜਾ ਸਕਦਾ ਆ। ਹੁਣ ਸਿਟੀ ਜਿਹੜੀ ਉਹ ਮੈਨੇਜ ਕਰ ਰਹੀ ਹੈ ਤੇ ਟਰੈਕ ਕਰ ਰਹੀ ਹੈ ਕਿ ਕਿੰਨਾ ਕੁ ਪਾਣੀ ਲਿਆ ਗਿਆ ਦਰਿਆ ਦੇ ਵਿੱਚੋਂ ਜਿਹੜੀ ਇੰਡਸਟਰੀਅਲ ਯੂਜ਼ ਆ। ਅਨਟਰੀਟਡ ਵਾਟਰ ਜਿਹੜਾ ਆ ਉਹ ਉਹਦੀ ਵਰਤੋਂ ਕੀਤੀ ਜਾਊਗੀ, ਜਿਵੇਂ ਡਸਟ ਸਸਪੈਂਸ਼ਨ ਹੁੰਦੀ ਉਹਦੇ ਲਈ, ਜਾਂ ਕੋਈ ਸਮਾਨ ਸਾਫ਼ ਕਰਨਾ ਆ, ਇਕਵਿਪਮੈਂਟ ਕਲੀਨਿੰਗ ਕਰਨੀ ਆ, ਜਾਂ ਜਿਹੜੀਆਂ ਕੁਛ ਇੱਦਾਂ ਦੀਆਂ ਹੋਰ ਚੀਜ਼ਾਂ ਨੇ ਉਸ ਥਾਂ ਦੇ ਉੱਤੇ ਇਹਦੀ ਜ਼ਿਆਦਾ ਇਹਨਾਂ ਨੇ ਕਿਹਾ ਕਿ ਵਰਤੋਂ ਕੀਤੀ ਜਾ ਸਕਦੀ ਆ। ਤੇ ਸਿਟੀ ਜਿਹੜਾ ਆ ਇਸ ਚੀਜ਼ ਨੂੰ ਦੇਖ ਰਿਹਾ ਆ ਤੇ ਇਹ ਇੱਕ ਨਵੀਂ ਗੱਲਬਾਤ ਇੱਥੇ ਸਾਹਮਣੇ ਆਈ ਹੈ। ਜਾਂ ਜਿਹੜੀ ਲੈਂਡਸਕੇਪਿੰਗ ਆ ਉਹਦੇ ਲਈ ਵੀ, ਮਤਲਬ ਕਿਸੇ ਵੀ ਇੰਡਸਟਰੀਅਲ ਯੂਜ਼ ਦੇ ਲਈ ਸਿੱਧਾ ਦਰਿਆ ਦੇ ਵਿੱਚੋਂ ਪਾਣੀ ਉਹ ਜਿਹੜਾ ਲਿਆ ਜਾ ਸਕਦਾ। ਹੁਣ ਜਿਹੜੀ ਵਾਟਰ ਰਿਸਟ੍ਰਿਕਸ਼ਨਸ ਨੇ ਇਸ ਵੇਲੇ, ਜਿਹੜਾ ਕਿਉਂਕਿ ਵਾਟਰ ਮੇਨ ਟੁੱਟ ਗਿਆ ਸੀ ਉਹ ਜਿਹੜਾ ਬੇਸਿਕਲੀ ਸੱਠ ਪਰਸੈਂਟ ਕੈਲਗਰੀ ਦੀ ਜਿਹੜੀ ਟਰੀਟਡ ਵਾਟਰ ਸਪਲਾਈ ਕਰਦਾ ਆ, ਉਹਦੇ ਕਰਕੇ ਤੇ ਉਹਦੇ ਨਾਲ ਫਿਰ ਵਾਟਰ ਰਿਸਟ੍ਰਿਕਸ਼ਨਸ ਲੱਗੀਆਂ ਸੀ। ਫੁੱਲ ਰਿਪੇਅਰ ਜਿਹੜੀ ਵਾਟਰ ਮੇਨ ਦੀ ਹੈਗੀ ਆ ਉਹਨੂੰ ਪਤਾ ਨਹੀਂ ਔਰ ਕਈ ਹਫ਼ਤੇ ਲੱਗ ਜਾਣੇ ਆ ਇਸ ਕੰਮ ਨੂੰ, ਬਹੁਤ ਲੰਬੀ ਗੱਲਬਾਤ ਆ ਇਹ। ਕੈਲਗਰੀ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਕਿਹਾ ਆ ਇਹਨਾਂ ਨੇ ਕਿ ਤੁਸੀਂ ਪਾਣੀ ਦੀ ਵਰਤੋਂ ਘਟਾਓ ਜਿੰਨੀ ਕੁ ਘਟਾ ਸਕਦੇ ਆ, ਜਿੰਨਾ ਚਿਰ ਅੰਟਿਲ ਜਿਹੜਾ ਇਹ ਮੇਨ ਇਹਨੂੰ ਫਿਕਸ ਨਹੀਂ ਕੀਤਾ ਜਾਂਦਾ। ਟਿਪੀਕਲੀ ਜਿਹੜਾ ਵਾਟਰ ਪਾਣੀ ਜਿਹੜਾ ਉਹ ਦਰਿਆ ਦੇ ਵਿੱਚੋਂ ਲੈਣਾ ਇੰਡਸਟਰੀਅਲ ਯੂਜ਼ ਦੇ ਲਈ ਜਾਂ ਇੰਡਸਟਰੀਅਲ ਨੀਡਸ ਦੇ ਲਈ ਉਹਨੂੰ ਜਿਹੜਾ ਆ ਇਹ ਪਰਮਿਟ ਚਾਹੀਦਾ ਆ। ਸੋ ਟੈਂਪਰੇ ਟੈਂਪਰੇਰੀਲੀ ਵਕਤੀ ਤੌਰ ਦੇ ਉੱਤੇ ਕੈਲਗਰੀ ਨੇ ਜਿਹੜੇ ਹੁਣ ਇਹ ਦੇ ਦਿੱਤੇ ਆ। ਬਿਜ਼ਨੈਸਸ ਜਿਹੜੇ ਨੇ ਉਹ ਪੈਂਤੀ ਪਰਸੈਂਟ ਸਿਟੀ ਦਾ ਵਾਟਰ ਯੂਜ਼ ਕਰਦੇ ਆ, ਜਿਹੜੇ ਰੈਜ਼ੀਡੈਂਟਸ ਨੇ ਉਹ ਪੈਂਹਠ ਪਰਸੈਂਟ ਯੂਜ਼ ਕਰਦੇ ਆ। ਸਿਟੀ ਨੇ ਐਡਵਾਈਜ਼ ਕੀਤਾ ਆ ਕਿ ਰਿਵਰ ਵਾਟਰ ਨੂੰ ਤੁਸੀਂ ਹਾਊਸ ਹੋਲਡ ਯੂਜ਼ ਦੇ ਲਈ, ਮਤਲਬ ਇਹ ਉਹਨਾਂ ਨੇ ਕੀਤਾ ਵੀ ਇੱਦਾਂ ਇਹਨੂੰ ਹਾਊਸ ਹੋਲਡ ਯੂਜ਼ ਦੇ ਲਈ ਯੂਜ਼ ਨਾ ਕਰੋ ਕਿਉਂਕਿ ਸੇਫਟੀ ਕੰਸਰਨ ਆ। ਤੇ ਉਹਨਾਂ ਨੇ ਇਹ ਕਿਹਾ ਆ ਕਿ ਜਿਹੜੇ ਜਿਹੜੀ ਰੇਨ ਵਾਟਰ ਆ ਉਹਨੂੰ ਤੁਸੀਂ ਮਤਲਬ ਬਜਾਏ ਇਹਦੇ ਕਿ ਸਿੱਧਾ ਦਰਿਆ ਦੇ ਪਾਣੀ ਨੂੰ ਤੁਸੀਂ ਕਿਸੇ ਹੋਰ ਵਰਤੋਂ ਦੇ ਲਈ ਕਰੋ, ਉਹਦੇ ਨਾਲੋਂ ਸਿੱਧਾ ਜਿਹੜਾ ਦੂਜਾ ਰੇਨ ਵਾਟਰ ਆ ਉਹਨੂੰ ਕੀਤਾ ਜਾ ਸਕਦਾ। ਸੋ ਲੰਬਾ ਇਹ ਗੱਲਬਾਤ ਜਿਹੜੀ ਹੋ ਗਈ ਹੈ, ਪਰ ਹੁਣ ਇੰਡਸਟਰੀਅਲ ਜਿਹੜੇ ਯੂਜ਼ ਦੇ ਲਈ ਟੈਂਪਰੇਰੀ ਪਰਮਿਟ ਜਿਹੜੇ ਆ ਉਹ ਇਹਨਾਂ ਨੇ ਦੇ ਦਿੱਤੇ ਆ। ਅਗਲੀ ਗੱਲਬਾਤ ਦੋਸਤੋ ਇਸ ਵੇਲੇ ਰਾਜਨੀਤੀ ਨਾਲ ਸੰਬੰਧਿਤ।
ਗਰਮੀਆਂ ਦੇ ਵਿੱਚ ਲਿਬਰਲ ਐਮਪੀ ਲੋਕਾਂ ਨੂੰ ਜ਼ਿਆਦਾ ਮਿਲਣ ਦੀ ਕੋਸ਼ਿਸ਼ ਕਰ ਰਿਹਾ, ਕੈਨੇਡੀਅਨ ਦੇ ਨਾਲ ਡਾਇਰੈਕਟਲੀ ਗੱਲਬਾਤ ਕਰ ਰਿਹਾ ਐਸ ਸਮਰ ਦੇ ਵਿੱਚ। ਕੱਲ੍ਹ ਤੋਂ ਅਫੀਸ਼ੀਅਲੀ ਸਮਰ ਸ਼ੁਰੂ ਹੋ ਜਾਣੀ, ਵੀਹ ਜੂਨ ਤੋਂ ਆਪਾਂ ਮੰਨਦੇ ਹਾਂ ਕਿ ਸਮਰ ਸ਼ੁਰੂ ਹੋ ਜਾਂਦੀ ਆ। ਇਹ ਮਤਲਬ ਹੁਣ ਇਹਨਾਂ ਨੂੰ ਜਾਂ ਕਹਿ ਲਓ, ਕਿਉਂਕਿ ਲਿਬਰਲ ਪਾਰਟੀ ਦਾ ਗ੍ਰਾਫ ਥੱਲੇ ਆ, ਬਾਰਬੀਕਿਊਜ਼ ਤੇ ਜਿਹੜੇ ਪਬਲਿਕ ਇਵੈਂਟ ਨੇ, ਆਪਣੀਆਂ ਪਾਲਿਸੀਜ਼, ਆਪਣੇ ਜਿਹੜੇ ਪਲਾਨਸ ਨੇ, ਇਹ ਸਾਰਾ ਕੁਝ ਲੈ ਕੇ ਲੋਕਾਂ ਦੇ ਵਿੱਚ ਜਾਣਗੇ। ਗੋਲ ਇਹਨਾਂ ਦਾ ਇਹੀ ਆ ਕਿ ਜੋ ਕੁਛ ਪਾਰਟੀ ਦੀ ਇਸ ਵੇਲੇ ਹਾਲਤ ਆ, ਉਹਨੂੰ ਬਦਲਿਆ ਜਾ ਸਕੇ। ਇਸ ਵੇਲੇ ਪੋਲਸ ਦੇ ਵਿੱਚ ਲਿਬਰਲ ਦੇ ਅੰਕੜੇ ਥੱਲੇ ਚੱਲ ਰਹੇ ਆ ਕੰਜ਼ਰਵੇਟਿਵ ਨਾਲੋਂ, ਤੇ ਗਰਮੀਆਂ ਇਹੋ ਜਿਹਾ ਹੁਣ ਸਮਾਂ ਆ ਅੱਗੇ ਸਮਰ, ਜਿਹਦੇ ਵਿੱਚ ਕਿ ਜ਼ੋਰ ਲਾ ਕੇ ਲੋਕਾਂ ਨੂੰ ਮਿਲ ਸਕਦੇ ਆ ਤੇ ਕਿਸੇ ਨਾ ਕਿਸੇ ਤਰ੍ਹਾਂ ਗੱਲਬਾਤ ਆਪਣੇ ਵੱਲ ਕਰ ਸਕਦੇ ਆ। ਐਮਪੀ ਇਹ ਗੱਲ ਮੰਨਦੇ ਆ ਕਿ ਟਾਈਮ ਬਹੁਤ ਟਫ ਆ, ਪਰ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਜੇ ਹਾਰਡ ਵਰਕ ਕਰਾਂਗੇ ਤਾਂ ਇਸ਼ੂਜ਼ ਰਿਜ਼ੋਲਵ ਕੀਤੇ ਜਾ ਸਕਦੇ ਆ। ਖਾਸ ਤੌਰ ਦੇ ਉੱਤੇ ਫੋਕਸ ਕਰ ਰਹੇ ਆ ਆਪਣੇ ਕੰਸਟੀਚੁਐਂਟਸ ਦੇ ਨਾਲ, ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਆ ਕਮਿਊਨਿਟੀ ਵਰਕ ਦੇ ਉੱਤੇ, ਤੇ ਦੂਜੇ ਪਾਸੇ ਜਿਹੜੇ ਓਨਾ ਜ਼ਿਆਦਾ ਨਹੀਂ, ਮਤਲਬ ਪੋਲਸ ਵੱਲ ਨਹੀਂ ਉਹ ਬਹੁਤੀ ਗੱਲਬਾਤ ਕਰ ਰਹੇ, ਬੇਸਿਕਲੀ ਆਪਣੇ ਕੰਸਟੀਚੁਐਂਟਸ ਦੇ ਵਿੱਚ ਤੇ ਕਮਿਊਨਿਟੀ ਵਰਕ ਦੇ ਉੱਤੇ ਫੋਕਸ ਕਰ ਰਹੇ ਆ। ਸਮਰ ਬ੍ਰੇਕ ਪਾਰਲੀਮੈਂਟ ਦੇ ਵਿੱਚ ਇੱਕ ਇਹੋ ਜਿਹਾ ਚਾਂਸ ਆ ਜਿੱਥੇ ਵੋਟਰਸ ਦੇ ਨਾਲ ਡਾਇਰੈਕਟਲੀ ਕਨੈਕਟ ਕੀਤਾ ਜਾ ਸਕਦਾ ਆ। ਹੁਣ ਐਸ ਸਮਰ ਦੇ ਵਿੱਚ ਡੋਰ ਨੌਕਿੰਗ ਵੀ ਕਰਨਗੇ, ਇਵੈਂਟਸ ਵੀ ਅਟੈਂਡ ਕਰਨਗੇ, ਕੰਸਟੀਚੁਐਂਟਸ ਦੇ ਕੰਸਰਨ ਨੂੰ ਸੁਣਨਗੇ ਵੀ, ਤੇ ਜਿਹੜੀ ਸਲੋਗਨਸ, ਜਿਹੜੀ ਪਾਲਿਸੀ ਆ, ਉਹਨੂੰ ਵੀ ਇਹ ਜਿਹੜੀ ਖਾਸ ਤੌਰ ਦੇ ਉੱਤੇ ਸੁਣਨਗੇ, ਜਿਹਦੇ ਵਿੱਚ ਜਿਹੜੀ ਪ੍ਰੋਗਰੈਸ ਕੀਤੀ ਹੈ ਇਹਨਾਂ ਨੇ ਜਾਂ ਅਫੋਰਡੇਬਿਲਟੀ ਦੇ ਕੁਛ ਹੈਗੇ ਆ, ਕਾਸਟ ਆਫ ਲਿਵਿੰਗ ਚੈਲੰਜਸ ਆ, ਉਹ ਦੇਖ ਸਕਦੇ ਆ। ਪਰ ਮੈਂਬਰ ਪਾਰਲੀਮੈਂਟ ਜਿਹੜੇ ਕਾਫੀ ਆਸ਼ਾਵਾਦੀ ਨੇ, ਆਪਟੀਮਿਸਟਿਕ ਨੇ ਇਸ ਮਾਮਲੇ ਦੇ ਵਿੱਚ ਕਿ ਕੈਨੇਡੀਅਨ ਜਿਹੜੇ ਆ ਉਹ ਨੋਟਿਸ ਕਰਨਾ ਸ਼ੁਰੂ ਕਰਨਗੇ ਕਿ ਜਿਸ ਤਰ੍ਹਾਂ ਉਹਨਾਂ ਦੇ ਜੀਵਨ ਦੇ ਵਿੱਚ ਜਿਹੜੀ ਜਿਹੜੀ ਤਬਦੀਲੀ ਆਈ ਹੈ। ਭਾਵ ਇਹ ਆ ਕਿ ਲੋਕ ਫਿਲਹਾਲ ਤੇ ਤੰਗ ਆ ਲਿਬਰਲ ਪਾਰਟੀ ਤੋਂ, ਖੁਸ਼ ਨਹੀਂ ਆ, ਪਰ ਇਹਨਾਂ ਨੂੰ ਲੱਗਦਾ ਕਿ ਜੋ ਕੁਝ ਅਸੀਂ ਕਰ ਰਹੇ ਹਾਂ, ਇਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਥੋੜ੍ਹਾ ਜਿਹਾ ਇੱਧਰਲੇ ਪਾਸੇ ਆ ਸਕਦੇ ਆ। ਲਿਬਰਲ ਪਾਰਟੀ ਖਾਸ ਤੌਰ ਦੇ ਉੱਤੇ ਆਪਣੀ ਕਮਿਟਮੈਂਟ ਜਿਹੜੀ ਆ ਕਿ ਅਸੀਂ ਕੈਨੇਡਾ ਨੂੰ ਆਧੁਨਿਕ ਬਣਾਉਣਾ ਆ ਉਸ ਪਾਸੇ, ਜਾਂ ਜਿਹੜੇ ਇੱਥੇ ਜੀਵਨ ਸੌਖਾ ਬਣਾਉਣਾ, ਉਹ ਕਹਿੰਦੇ ਅਸੀਂ ਉੱਧਰਲੇ ਪਾਸੇ ਕਰ ਰਹੇ ਹਾਂ। ਔਰ ਕਿਹਾ ਜਾ ਰਿਹਾ ਕਿ ਇਹ ਮੈਂਬਰ ਪਾਰਲੀਮੈਂਟ ਕਾਫੀ ਕੌਨਫੀਡੈਂਟ ਨੇ ਤੇ ਉਹ ਹੁਣ ਲੋਕਾਂ ਦੇ ਵਿੱਚ ਜਾਣਗੇ। ਜਿਹੜੀ ਸਮਰ ਸਟ੍ਰੈਟਜੀ ਹੈ ਇਸ ਵੇਲੇ ਉਹ ਤੇ ਜਿੱਦਾਂ ਵਨ ਔਨ ਵਨ ਜਿਹੜੀ ਗੱਲਬਾਤ ਲੋਕਾਂ ਦੇ ਨਾਲ, ਆਪਣੇ ਵੋਟਰਸ ਦੇ ਨਾਲ ਕਰਨਗੇ। ਉਹਨਾਂ ਨੂੰ ਸਲਾਹ ਵੀ ਇਹ ਦਿੱਤੀ ਗਈ ਆ ਕਿ ਆਪਣੀ ਰਾਈਡਿੰਗ ਦੇ ਵਿੱਚ ਰਹੋ, ਗੱਲ ਕਰੋ ਲੋਕਾਂ ਦੇ ਨਾਲ, ਜਿਹੜੇ ਹੈਗੇ ਆ ਕਿ ਉਹ ਜਿੱਥੇ ਵੀ ਹੈਗੇ ਆ ਉੱਥੇ ਗੱਲ ਕਰੋ। ਸੋ ਇਸ ਵੇਲੇ ਵੋਟਰਾਂ ਦੇ ਵਿੱਚ ਜ਼ੋਰ ਲਾਉਣ ਦੇ ਲਈ ਜਿਹੜੇ ਮੌਜੂਦਾ ਸਾਡੀ ਜਿਹੜੀ ਰਾਜ ਕਰ ਰਹੀ ਪਾਰਟੀ ਆ, ਉਹਦੇ ਮੈਂਬਰ ਪਾਰਲੀਮੈਂਟ ਲੋਕਾਂ ਦੇ ਵਿੱਚ ਇਸ ਸਮਰ ਦੇ ਵਿੱਚ ਜਾ ਰਹੇ ਆ, ਆਪਣੀ ਗੱਲ ਕਹਿ ਰਹੇ।
ਅਗਲੀ ਗੱਲਬਾਤ ਦੋਸਤੋ ਇਲੈਕਟ੍ਰਿਕ ਵਹੀਕਲ ਬਾਰੇ ਆ। ਇਲੈਕਟ੍ਰਿਕ ਵਹੀਕਲ ਹਜੇ ਤੱਕ ਇੰਨੇ ਜ਼ਿਆਦਾ ਪਪੂਲਰ ਕੈਨੇਡਾ ਦੇ ਵਿੱਚ ਨਹੀਂ ਹੋਏ। ਚੀਨ ਪ੍ਰੋਡਿਊਸ ਕਰ ਰਿਹਾ ਆ ਇਲੈਕਟ੍ਰਿਕ ਵਹੀਕਲ ਜਿਹੜੇ ਕਿ ਬਹੁਤ ਸਸਤੇ ਆ। ਇਹਦੇ ਨਾਲ ਕੈਨੇਡਾ ਦੀ ਇਲੈਕਟ੍ਰਿਕ ਵਹੀਕਲ ਇੰਡਸਟਰੀ ਨੂੰ ਖਤਰਾ ਹੋ ਸਕਦਾ। ਚੀਨ ਹਰ ਚੀਜ਼ ਦੇ ਵਿੱਚ ਕਾਫੀ ਅੱਗੇ ਲੰਘ ਗਿਆ। ਜਦੋਂ ਕੋਵਿਡ ਹੋਇਆ ਸੀ, ਅਸੀਂ ਮਾਸਕ ਤੇ ਪੀਪੀਈ ਕਿੱਟਾਂ ਤੱਕ ਚੀਨ ਤੋਂ ਲਈਆਂ ਸੀ ਸਾਰੀ ਦੁਨੀਆ ਨੇ, ਦੁਨੀਆ ਕੋਲੇ ਹੈ ਹੀ ਕੁਛ ਨਹੀਂ ਸੀ। ਇਹ ਉਦੋਂ ਪਤਾ ਲੱਗਿਆ ਸੀ ਕਿ ਅਸੀਂ ਚੀਨ ਦੇ ਉੱਤੇ ਕਿੰਨਾ ਡਿਪੈਂਡ ਕਰਦੇ ਹਾਂ। ਬਹੁਤ ਸਾਰੀ ਇੰਡਸਟਰੀ ਚੀਨ ਦੇ ਸਮਾਨ ਨੇ ਦੁਨੀਆ ਦੇ ਵਿੱਚ ਤਬਾਹ ਕੀਤੀ ਪਿਛਲੇ ਸਮੇਂ ਦੇ ਵਿੱਚ, ਤੇ ਹੁਣ ਖਤਰਾ ਜਿਹੜਾ ਉਹ ਇਲੈਕਟ੍ਰਿਕ ਕਾਰਾਂ ਦੇ ਮਾਮਲੇ ਦੇ ਵਿੱਚ ਆ। ਕਈ ਵਾਰੀ ਲੋਕ ਸਵਾਲ ਕਰਦੇ ਆ ਵੀ ਜੇ ਪਹਿਲੀਆਂ ਕਾਰਾਂ ਦੇ ਵਿੱਚ ਚੀਨ ਦੀਆਂ ਕਾਰਾਂ ਕਿਉਂ ਨਹੀਂ ਦਿਸਦੀਆਂ, ਸਾਡੇ ਕੋਲੇ ਕੋਈ ਚੀਨ ਦੀ ਕਾਰ ਬਣੀ ਇੰਨੀ ਹੁੰਦੀ ਨਹੀਂ ਪਪੂਲਰ ਜਾਂ ਹੈ ਹੀ ਨਹੀਂ ਆ, ਤੇ ਇਹ ਬਾਕੀ ਕਾਰਾਂ ਵੀ ਇਹਦਾ ਮਤਲਬ ਇਲੈਕਟ੍ਰਿਕ ਕਾਰਾਂ ਦੇ ਵਿੱਚ ਵੀ ਇਹਨਾਂ ਨੇ ਕੁਛ ਨਹੀਂ ਕਰਨਾ, ਰੌਲਾ ਰੱਪਾ ਹੀ ਆ। ਪਰ ਇੱਥੇ ਜਿਹੜੀ ਗੱਲਬਾਤ ਇਹ ਆ ਕਿ ਜਦੋਂ ਗੈਸੋਲੀਨ ਦੀਆਂ ਕਾਰਾਂ ਆਈਆਂ ਸੀ, ਗੈਸ ਵਾਲੀਆਂ ਕਾਰਾਂ, ਤਾਂ ਇਹ ਟੈਕਨੋਲੋਜੀ ਜਦੋਂ ਦੁਨੀਆ ਦੇ ਵਿੱਚ ਆਈ ਸੀ ਜਾਂ ਜਦੋਂ ਕਾਰਾਂ ਬਣਨੀਆਂ ਸ਼ੁਰੂ ਹੋਈਆਂ, ਚੀਨ ਉਦੋਂ ਕੋਈ ਬਹੁਤ ਤਰੱਕੀ ਵਾਲਾ ਮੁਲਕ ਨਹੀਂ ਸੀ ਜਾਂ ਇਹਨੇ ਇਸ ਸਮਾਨ ਦੇ ਵਿੱਚ ਕੋਈ ਬਹੁਤ ਜ਼ਿਆਦਾ ਗੱਲਬਾਤ ਨਹੀਂ ਕੀਤੀ ਸੀ। ਪਰ ਹੁਣ ਜਦੋਂ ਇਹ ਟੈਕਨੋਲੋਜੀ ਆਈ ਆ, ਇਲੈਕਟ੍ਰਿਕ ਵਹੀਕਲਸ ਵਾਲੀ ਟੈਕਨੋਲੋਜੀ, ਤੇ ਇਹ ਸਾਰਿਆਂ ਦੇ ਕੋਲ ਬਰਾਬਰ ਹੀ ਆਈ ਆ। ਮਤਲਬ ਇਹ ਆ ਕਿ ਇਹ ਟੈਕਨੋਲੋਜੀ ਚੀਨ ਦੇ ਕੋਲ ਵੀ ਉਦੋਂ ਆਈ ਹੈ, ਅਮਰੀਕਾ ਦੇ ਕੋਲ ਵੀ ਉਦੋਂ ਆਈ ਹੈ, ਯੂਰਪ ਕੋਲ ਵੀ, ਕੈਨੇਡਾ ਕੋਲ ਵੀ ਇੱਕੋ ਵੇਲੇ ਹੀ ਆਈ ਹੈ। ਤੇ ਜਦੋਂ ਉਹਦੇ ਵਿੱਚ ਫਿਰ ਚੀਨ ਜਿਹੜਾ ਇਸ ਵੇਲੇ ਐਕਸੈਲ ਕਰ ਰਿਹਾ ਆ, ਮਹਿੰਗੀਆਂ ਕਾਰਾਂ ਦੇ ਬਜਾਏ ਅੱਧੇ ਤੋਂ ਵੀ ਘੱਟ ਮੁੱਲ ਦੀਆਂ ਕਾਰਾਂ ਚੀਨ ਇਲੈਕਟ੍ਰਿਕ ਵਹੀਕਲ ਲਿਆ ਕੇ ਮਾਰਕੀਟ ਦੇ ਵਿੱਚ ਲਿਆ ਰਿਹਾ। ਤੇ ਜਿੱਦਣ ਕੈਨੇਡਾ ਦੇ ਵਿੱਚ ਆ ਗਈਆਂ, ਲੋਕਾਂ ਨੇ ਆਹ ਟੈਸਲਾ ਤੇ ਦੂਜੀਆਂ ਇਲੈਕਟ੍ਰਿਕ ਵਹੀਕਲ ਲੈਣੋਂ ਹਟ ਜਾਣੇ, ਸਾਰੇ ਉਧਰ ਦੀ ਉਧਰ ਚਲੇ ਜਾਣ। ਤੇ ਇਹਦਾ ਇੱਕ ਮਤਲਬ ਇਹ ਹੈ ਕਿ ਇੱਥੋਂ ਦੀ ਇੰਡਸਟਰੀ ਤਬਾਹ ਹੋ ਜਾਊਗੀ। ਹੁਣ ਕੈਨੇਡਾ ਸੋਚ ਰਿਹਾ ਆ ਕਿ ਚੀਨ ਦੇ ਇਹਨਾਂ ਇਲੈਕਟ੍ਰਿਕ ਵਹੀਕਲਸ ਦੇ ਉੱਤੇ ਜਿਹੜਾ ਟੈਰਿਫ ਲਾਏ ਜਾਣ, ਤੇ ਲਾਏ ਵੀ ਆ। ਚੀਨ ਦੇ ਇਲੈਕਟ੍ਰਿਕ ਵਹੀਕਲਸ ਹਜੇ ਤੱਕ ਕੈਨੇਡਾ ਵਿੱਚ ਵੇਚੇ ਨਹੀਂ ਜਾ ਰਹੇ, ਕੁਆਲਿਟੀ ਕੰਸਰਨ ਨੇ। ਜਿਹੜੇ ਚੀਨ ਦੇ ਕਾਰਾਂ ਬਣਾਉਣ ਵਾਲੇ ਨੇ, ਉਹ ਆਪਣੀ ਕੁਆਲਿਟੀ ਨੂੰ ਦਿਨੋਂ ਦਿਨ ਇੰਪਰੂਵ ਕਰ ਰਹੇ ਆ ਤੇ ਆਪਣੀ ਪ੍ਰੋਡਕਟ ਲਾਈਨ ਨੂੰ ਐਕਸਪੈਂਡ ਕਰ ਰਹੇ ਆ। ਉਹ ਕੈਨੇਡਾ ਦੀ ਮਾਰਕੀਟ ਦੇ ਵਿੱਚ ਐਂਟਰ ਕਰ ਸਕਦੇ ਆ ਜਦੋਂ ਉਹਨਾਂ ਨੇ ਹਾਈ ਕੁਆਲਿਟੀ ਦੇ ਐਸਯੂਵੀਜ਼ ਲੈ ਜਾਂਦੇ। ਜਿਹੜੇ ਚੀਨ ਦੇ ਇਲੈਕਟ੍ਰਿਕ ਵਹੀਕਲਸ ਨੇ, ਆਲਰੇਡੀ ਪਪੂਲਰ ਨੇ ਯੂਰਪ ਦੇ ਵਿੱਚ ਤੇ ਇੱਕ ਬਹੁਤ ਸ਼ੇਅਰ ਮਾਰਕੀਟ ਉਹਨਾਂ ਦੀ ਗਰੋ ਕੀਤੀ ਆ ਉੱਥੇ। ਕੈਨੇਡਾ ਦੀ ਇਲੈਕਟ੍ਰਿਕ ਵਹੀਕਲ ਮਾਰਕੀਟ ਬਹੁਤ ਛੋਟੀ ਆ, ਪਰ ਜਿਹੜੀ ਚਾਈਨੀ ਚੀਨ ਦੀਆਂ ਕੰਪਨੀਆਂ ਨੇ, ਉਹਨਾਂ ਦੇ ਲਈ ਬਹੁਤ ਸਟ੍ਰੈਟਜਿਕ ਆ। ਜਿਹੜੀਆਂ ਚੀਪਰ ਚਾਈਨੀਜ਼ ਈਵੀਜ਼ ਨੇ, ਉਹ ਕੈਨੇਡੀਅਨ ਬਾਇਰਸ ਦੇ ਲਈ ਚੰਗੀਆਂ ਹੋ ਸਕਦੀਆਂ, ਪਰ ਜਿਹੜਾ ਬਾਇਰ ਆ ਉਹਦੇ ਲਈ ਤੇ ਚੰਗੀਆਂ ਹੋ ਸਕਦੀਆਂ, ਪਰ ਜਿਹੜੀ ਲੋਕਲ ਇੰਡਸਟਰੀ ਆ ਉਹਦੇ ਲਈ ਹਾਰਮਫੁਲ ਹੋ ਸਕਦੀਆਂ।
ਕੈਨੇਡਾ ਨੇ ਤੀਹ ਬਿਲੀਅਨ ਡਾਲਰ ਇਨਵੈਸਟ ਕੀਤਾ ਆ ਈਵੀ ਬੈਟਰੀਜ਼ ਦੇ ਵਿੱਚ ਤੇ ਇਹਦੇ ਮੈਨੂਫੈਕਚਰਿੰਗ ਪਲਾਂਟਸ ਦੇ ਵਿੱਚ। ਜਿਹੜਾ ਅਮਰੀਕਾ ਆ, ਇਹਨਾਂ ਨੇ ਸੌ ਪਰਸੈਂਟ ਟੈਰਿਫ ਲਾ ਦਿੱਤਾ ਚੀਨ ਦੇ ਇਲੈਕਟ੍ਰਿਕ ਵਹੀਕਲ ਨੂੰ ਦੇ ਉੱਤੇ ਤਾਂ ਕਿ ਆਪਣੀ ਇੰਡਸਟਰੀ ਨੂੰ ਇਹ ਪ੍ਰੋਟੈਕਟ ਕਰ ਸਕਣ। ਕੈਨੇਡਾ ਛੇ ਪਰਸੈਂਟ ਟੈਰਿਫ ਲਾ ਰਿਹਾ ਚੀਨ ਦੇ ਇਲੈਕਟ੍ਰਿਕ ਵਹੀਕਲਸ ਦੇ ਉੱਤੇ ਫਿਲਹਾਲ ਅਜੇ। ਕੈਨੇਡੀਅਨ ਸਰਕਾਰ ਸੋਚ ਰਹੀ ਆ ਵੀ ਇਹ ਟੈਰਿਫ ਨੂੰ ਵਧਾ ਦਿੱਤਾ ਜਾਵੇ ਤੇ ਜਿੰਨਾ ਅਮਰੀਕਾ ਦੇ ਵਿੱਚ ਆ ਉਹਦੇ ਬਰਾਬਰ ਕਰ ਦਿੱਤਾ ਜਾਵੇ। ਜਿਹੜੀ ਕੈਨੇਡੀਅਨ ਵਹੀਕਲ ਮੈਨੂਫੈਕਚਰਿੰਗ ਐਸੋਸੀਏਸ਼ਨ ਆ, ਉਹ ਅਪੋਜ਼ ਕਰ ਰਹੀ ਹੈ ਇਸ ਚੀਜ਼ ਨੂੰ। ਜਿਹੜੇ ਐਸੋਸੀਏਸ਼ਨਸ ਸੁਜੈਸਟ ਇਹ ਕਰ ਰਹੀ ਆ ਕਿ ਜਿਹੜੀਆਂ ਜਿਹੜਾ ਉਹਨਾਂ ਦੀਆਂ ਚੀਨ ਦੀ ਸਰਕਾਰ ਦੀਆਂ ਸਬਸਿਡੀਜ਼ ਨੇ, ਉਹਨੂੰ ਇਨਵੈਸਟੀਗੇਟ ਕੀਤਾ ਜਾਵੇ। ਮਤਲਬ ਇਹੀ ਆ ਕਿ ਇੱਥੋਂ ਇਹਨੂੰ ਜਿਹੜੀ ਕੈਨੇਡਾ ਦੀ ਜਿਹੜੀ ਇੰਡਸਟਰੀ ਆ ਉਹਨੂੰ ਬਚਾਇਆ ਜਾ ਸਕੇ, ਨਹੀਂ ਤਾਂ ਬਹੁਤ ਵੱਡਾ ਨੁਕਸਾਨ ਇਹ ਇਹਦੇ ਨਾਲ ਕਰ ਸਕਦੀਆਂ। ਚੀਨ ਦੀਆਂ ਜਿਹੜੀਆਂ ਕਾਰਾਂ ਨੇ, ਜਿਵੇਂ ਬੀ ਵਾਈ ਡੀ, ਉਹਨਾਂ ਦੀ ਇੱਕ ਬੜੀ ਮਸ਼ਹੂਰ ਕੰਪਨੀ ਆ, ਉਹ ਕੰਪਨੀ ਆਪਣਾ ਹੈਚਬੈਕ ਵੇਚਦੀ ਹੈ, ਚਾਰ ਸੌ ਪੰਜ ਕਿਲੋਮੀਟਰ ਇੱਕ ਵਾਰੀ ਚਾਰਜ ਕਰਨ ਦੇ ਨਾਲ ਚੱਲਦਾ ਆ ਤੇ ਉਹ ਚੁਹੱਤਰ ਹਜ਼ਾਰ ਜਿਹੜੇ ਚਾਈਨੀਜ਼ ਯੁਆਨ ਨੇ ਉਹਨੇ ਦਾ ਆ। ਉੱਥੇ ਚੁਹੱਤਰ ਹਜ਼ਾਰ ਚਾਈਨੀਜ਼ ਯੁਆਨ ਨੂੰ ਜੇਕਰ ਕੈਨੇਡਾ ਦੇ ਡਾਲਰ ਬਣਾਉਣੇ ਤੇ ਚੌਦਾਂ ਹਜ਼ਾਰ ਡਾਲਰ ਬਣਦਾ ਸਾਰਾ। ਮੈਕਸੀਕੋ ਦੇ ਵਿੱਚ ਜਿੱਥੇ ਬੀ ਵਾਈ ਡੀ ਡੋਲਫਿਨ ਵੇਚੀ ਜਾ ਰਹੀ ਆ, ਉੱਥੇ ਤਿੰਨ ਲੱਖ ਅਠਵੰਜਾ ਹਜ਼ਾਰ ਮੈਕਸੀਕਨ ਪੀਸੋਸ ਦੀ ਆ ਇਹ, ਜਿਹਦੀ ਕੀਮਤ ਇੱਥੇ ਛੱਬੀ ਹਜ਼ਾਰ ਡਾਲਰ ਬਣਦੀ ਆ। ਸੋ ਕੀਮਤਾਂ ਬਹੁਤ ਘੱਟ ਨੇ। ਜਾਂ ਤਾਂ ਇਹਨਾਂ ਤੇ ਟੈਰਿਫ ਲਾਉਣਗੇ, ਟੈਰਿਫ ਲਾਉਂਦੇ ਤਾਂ ਲੋਕਾਂ ਨੂੰ ਸਹੂਲਤ ਨਹੀਂ ਮਿਲਦੀ, ਅਦਰਵਾਈਜ਼ ਜੇ ਲੋਕਾਂ ਨੂੰ ਸਹੂਲਤ ਮਿਲਦੀ ਹੈ ਤੇ ਇੱਥੋਂ ਦੀ ਜਿਹੜੀ ਇੰਡਸਟਰੀ ਆ ਉਹ ਈਵੀ ਦੀ ਉਹ ਤਬਾਹ ਹੋ ਸਕਦੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।